ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ 450ਵੇਂ ਜੋਤੀ ਜੋਤ ਦਿਵਸ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ 450ਵੇਂ ਗੁਰਤਾ ਗੱਦੀ ਦਿਵਸ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਇਸ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਮੁੱਖ ਗ੍ਰੰਥੀ, ਗੁਰਦੁਆਰਾ ਸਿੰਘ ਸਭਾ ਸਲਾਮਤਪੁਰ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਯੋਗ ਅਗਵਾਈ ਹੇਠ ਅਤੇ ਇਹਨਾਂ ਦੀ ਪੂਰੀ ਪ੍ਰਬੰਧਕ ਟੀਮ ਸ਼ਹੀਦ ਭਾਈ ਮਨੀ ਸਿੰਘ ਗ੍ਰੰਥੀ ਸਭਾ ਰਜਿਸਟਰਡ ਪੰਜਾਬ ਵੱਲੋਂ ਅਤੇ ਇਹਨਾਂ ਸਮੂਹ ਸਾਥੀਆਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਨਗਰ ਕੀਰਤਨ ਮਿਤੀ 7 ਸਤੰਬਰ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸਿੰਘ ਸਭਾ ਸਲਾਮਤਪੁਰ ਤੋਂ ਨਗਰ ਕੀਰਤਨ ਸਜਾਇਆ ਜਾਣਾ ਹੈ, ਤਕਰੀਬਨ ਸਵੇਰੇ 7 ਵਜੇ। ਅਤੇ ਇਸ ਦਾ ਰੂਟ ਹੈ ਇੱਥੋਂ ਭੁਲੱਥ ਮੇਨ ਬਾਜ਼ਾਰ ਹੁੰਦਿਆਂ ਹੋਇਆਂ ਨਡਾਲਾ, ਢਿਲਵਾਂ, ਫੱਤੂ ਢੀਂਗਾ ਉੱਚਾ, ਮੁੰਡੀ ਮੋੜ ਹੁੰਦਿਆਂ ਹੋਇਆਂ ਗੁਰਦੁਆਰਾ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ ਵਿਖੇ ਇਹ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੋਣੀ ਹੈ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪ ਜੀ ਨੇ, ਸੰਗਤਾਂ ਨੇ ਇਸ ਮਹਾਨ ਕਾਰਜ ਦਾ ਭਾਗੀ ਬਣਨਾ ਹੈ। ਸੰਗਤਾਂ ਨੇ ਹੁੰਮ ਹੁਮਾ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਅਤੇ ਆਪਣੇ ਯੋਗ ਪ੍ਰਬੰਧਾਂ ਦੇ ਨਾਲ, ਜੋ ਕਿ ਮੋਟਰਸਾਈਕਲ, ਗੱਡੀਆਂ, ਕਾਰਾਂ ਆਦਿ, ਟਰੈਕਟਰ, ਟਰਾਲੀਆਂ ਆਪਣੇ ਨਾਲ ਲੈ ਕੇ ਆਉਣੀਆਂ ਹਨ, ਤਾਂ ਕਿ ਸੰਗਤਾਂ ਨੂੰ ਉਹਨਾਂ 'ਚ ਬਿਠਾਇਆ ਜਾ ਸਕੇ। ਅਤੇ ਜੋ ਵੀ ਸੰਗਤਾਂ, ਕਿਉਂਕਿ ਇਹ ਨਗਰ ਕੀਰਤਨ ਜੋ ਹੈ ਸਵੇਰੇ ਚੱਲ ਕੇ ਤੇ ਸ਼ਾਮ ਤੱਕ ਜਾਂ ਰਾਤ ਤੱਕ ਹੀ ਉੱਥੇ ਪਹੁੰਚਣਾ ਹੈ ਗੋਇੰਦਵਾਲ ਸਾਹਿਬ ਵਿਖੇ, ਅਤੇ ਜੋ ਸੰਗਤਾਂ ਜਾਣੀਆਂ ਹਨ ਉਹਨਾਂ ਦੇ ਲਈ ਉੱਥੇ ਰਾਤ ਨੂੰ ਵਿਸ਼ਰਾਮ ਕਰਨ ਦਾ ਯੋਗ ਪ੍ਰਬੰਧ ਵੀ ਕੀਤਾ ਗਿਆ ਹੈ। ਅਤੇ ਇਹ ਮਹਾਨ ਕਾਰਜ ਦਾ ਆਪ ਜੀ ਸਭ ਆ ਕੇ ਸਾਥੀ ਸੰਗੀ ਭਾਗੀ ਬਣੋ, ਤਾਂ ਕਿ ਖੁਸ਼ੀਆਂ ਪ੍ਰਾਪਤ ਹੋਈਏ, ਸ਼ਬਦ ਗਾਇਨ ਕਰੀਏ ਅਤੇ ਕੀਰਤਨ ਜਸ ਸੁਣੀਏ, ਸਰਵਣ ਕਰੀਏ। ਇਹ ਸਾਰੀ ਆਪ ਜੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।